ਦੇਖੋ, ਇਹ ਬੜੇ ਵੱਡੇ ਤਿਉਹਾਰ ਹੈ ਸਾਡੇ ਦੋਨੋਂ, ਬੰਦੀ ਛੋੜ ਦਿਵਸ ਤੇ ਦੀਵਾਲੀ। ਪਹਿਲਾਂ ਤਾਂ ਸਾਰੇ ਇਲਾਕੇ ਨੂੰ, ਸਾਰੇ ਸੂਬੇ ਨੂੰ, ਸਾਰੇ ਪੰਜਾਬ ਨੂੰ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਕਰੋੜ ਕਰੋੜ ਮੁਬਾਰਕਾਂ। ਅਸੀਂ ਬੜੇ ਖੁਸ਼ੀਆਂ ਨਾਲ ਤੇ ਬੜੇ ਚਾਵਾਂ ਨਾਲ ਇਹਨਾਂ ਤਿਉਹਾਰਾਂ ਨੂੰ ਉਡੀਕਦੇ ਹਾਂ ਤੇ ਬੜੀਆਂ ਸਾਡੀਆਂ ਜਿਹੜੀਆਂ ਫੈਮਿਲੀ ਦੇ ਵੀ ਪ੍ਰੋਗਰਾਮਸ ਹੁੰਦੇ ਆ, ਉਹ ਇਹਨਾਂ ਨਾਲ ਲਿੰਕ ਕੀਤੇ ਜਾਂਦੇ ਨੇ ਕਿ ਇਹ ਕੰਮ ਦੀਵਾਲੀ ਤੋਂ ਪਹਿਲਾਂ ਕਰਨਾ, ਬਾਅਦ 'ਚ ਕਰਨਾ। ਸੋ ਸਾਡੇ ਸਮਾਜ ਦੇ ਵਾਸਤੇ ਬੜੇ ਪਵਿੱਤਰ ਦਿਨ ਹੁੰਦੇ ਨੇ। ਦੇਖੋ, ਦੋਨਾਂ ਦੀ ਆਪਦੀ ਆਪਦੀ ਇੰਪੋਰਟੈਂਸ ਹੈ। ਦੀਵਾਲੀ ਵਾਲੇ ਦਿਨ ਸ਼੍ਰੀ ਗੁਰੂ ਹਰਗੋਬਿੰਦ ਜੀ ਜਿਹੜੇ ਸੀਗੇ ਸਾਡੇ ਛੇਵੇਂ ਗੁਰੂ ਸਿੱਖਾਂ ਦੇ, ਉਹਨਾਂ ਨੇ ਬੰਦੀ ਛੋੜ ਦਿਵਸ ਤਾਂ ਮਨਾਇਆ ਜਾਂਦਾ ਕਿ ਉਹ ਬਵੰਜਾ ਹਿੰਦੂ ਰਾਜਿਆਂ ਦੇ ਨਾਲ ਗਵਾਲੀਅਰ ਦੀ ਜੇਲ੍ਹ ਦੇ ਵਿੱਚੋਂ ਰਿਹਾ ਹੋਏ ਸੀਗੇ ਤੇ ਉਸੇ ਦਿਨ ਹੀ ਸ਼੍ਰੀ ਰਾਮ ਭਗਵਾਨ ਜੀ ਜਿਹੜੇ ਸੀ ਚੌਦਾਂ ਸਾਲਾਂ ਦਾ ਬਨਵਾਸ ਕੱਟ ਕੇ ਵਾਪਸ ਆਏ ਸੀ। ਤੁਹਾਡੇ ਸਾਰੇ ਧਰਮਾਂ ਦੇ ਮੁਤਾਬਕ ਇਹ ਦਿਨ ਨੇ ਜਿਹੜੇ ਵੱਡੇ ਵੱਡੇ ਦਿਨ ਗਿਣੇ ਜਾਂਦੇ ਨੇ ਤੇ ਸਾਰੇ ਧਰਮਾਂ ਦੇ ਲੋਕ ਹੀ ਇਹਨਾਂ ਦੋਨਾਂ ਤਿਉਹਾਰਾਂ ਨੂੰ ਰਲ ਮਿਲ ਕੇ ਮਨਾਉਂਦੇ ਨੇ। ਤਾਂ ਮੈਂ ਕਹਿਣਾ ਚਾਹਾਂਗਾ ਵੀ ਜਿੰਨੀ ਖੁਸ਼ੀ ਨਾਲ, ਜਿੰਨੇ ਚਾਅ ਨਾਲ, ਜਿੰਨੀ ਸ਼ਰਧਾ ਨਾਲ ਅਸੀਂ ਇਹ ਤਿਉਹਾਰ ਮਨਾਉਂਦੇ ਹਾਂ, ਉਨਾ ਹੀ ਸਾਨੂੰ ਜੋ ਪਰਮਾਤਮਾ ਦੇ ਵਿੱਚ ਜਾਂ ਜੋ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ ਸ਼੍ਰੀ ਰਾਮ ਜੀ ਨੇ, ਸ਼੍ਰੀ ਗੁਰੂ ਹਰਗੋਬਿੰਦ ਜੀ ਨੇ, ਤਾਂ ਉਹਨਾਂ ਤੇ ਅਮਲ ਕਰਨਾ ਚਾਹੀਦਾ ਤਾਂ ਜੋ ਕਿ ਅਸੀਂ ਸਾਡੇ ਸਮਾਜ ਨੂੰ ਇੱਕ ਸੁੰਦਰ ਸਮਾਜ ਤੇ ਇੱਕ ਨਰੋਆ ਸਮਾਜ ਬਣਾ ਸਕੀਏ। ਦੇਖੋ, ਅਸੀਂ ਜੇ ਭਗਵਾਨ ਦੀਆਂ ਸਿੱਖਿਆਵਾਂ ਤੇ ਚੱਲਾਂਗੇ ਤਾਂ ਹੀ ਅਸੀਂ ਇੱਕ ਨਰੋਆ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ। ਨਰੋਆ ਸਮਾਜ ਕਹਿਣਾ ਬੜਾ ਸੌਖਾ ਹੈ, ਇਹਦੇ ਬੜੇ ਜ਼ਿਆਦਾ ਪਹਿਲੂ ਨੇਗੇ। ਹਰ ਇੱਕ ਪਹਿਲੂ ਤੇ ਹਰ ਇੱਕ ਬੰਦਾ ਨਹੀਂ ਕੰਮ ਕਰ ਸਕਦਾ। ਐਟਲੀਸਟ ਜਿਸ ਤਰੀਕੇ ਨਾਲ ਜਿਸ ਅਦਾਰੇ 'ਚ, ਜਿਸ ਪੋਸਟ ਤੇ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਉੱਥੇ ਬੈਠ ਕੇ ਪੂਰਾ ਆਪਣਾ ਇਨਸਾਫ ਕਰੋ ਕਿ ਮੈਂ ਰੰਗਲਾ ਪੰਜਾਬ ਬਣਾਉਣ 'ਚ, ਨਰੋਆ ਸਮਾਜ ਸਿਰਜਣ ਦੇ ਵਿੱਚ ਆਪਣਾ ਹਿੱਸਾ ਪਾਉਣਾ। ਸੋ ਮੈਂ ਦੀਵਾਲੀ ਦੀਆਂ ਜਿੱਥੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਇੱਕ ਵਾਰੀ ਫੇਰ ਦਿੰਦਾ ਤੇ ਇਹੀ ਬੇਨਤੀ ਕਰਦਾ ਕਿ ਆਓ ਅਸੀਂ ਆਪਣਾ ਸਮਾਜ, ਆਪਣਾ ਸ਼ਹਿਰ, ਆਪਣਾ ਆਲਾ ਦੁਆਲਾ ਵਾਤਾਵਰਨ, ਇਹਨੂੰ ਸਭ ਨੂੰ ਸੁੰਦਰ ਰੱਖੀਏ। ਗੁਰਬਾਣੀ ਤੋਂ ਸਿੱਖਿਆ ਲੈਂਦੇ ਹੋਏ ਅਸੀਂ ਜਿਹੜਾ ਸਾਡਾ ਜਲ, ਪਾਣੀ ਤੇ ਜਿਹੜਾ ਸਾਡੀ ਹਵਾ, ਸਾਡੀ ਧਰਤੀ, ਅਸੀਂ ਉਹਨੂੰ ਸ਼ੁੱਧ ਰੱਖੀਏ, ਉਹਨੂੰ ਗੰਦਾ ਨਾ ਕਰੀਏ, ਵਾਤਾਵਰਨ ਦੀ ਰੱਖਿਆ ਕਰੀਏ ਤੇ ਸਮਾਜ 'ਚ ਜਿਹੜੇ ਪਰਮਾਤਮਾ ਦੇ ਬਣਾਏ ਇਨਸਾਨ ਨੇ ਉਹਨਾਂ ਸਭ ਦੀ ਇੱਕ ਦੂਜੇ ਦੀ ਰਿਸਪੈਕਟ ਕਰੀਏ ਤਾਂ ਜੋ ਕਿ ਲੋਕਾਂ 'ਚ ਹੀ ਰੱਬ ਵੱਸਦਾ ਹੈ। ਤੇ ਅਸੀਂ ਆਪਣਾ ਆਲਾ ਦੁਆਲਾ ਸਾਫ਼ ਰੱਖੀਏ ਤਾਂ ਜੋ ਕਿ ਜਿਵੇਂ ਸਾਡਾ ਸੀਵਰੇਜ ਦਾ ਪ੍ਰੋਬਲਮ ਹੈਗੀ ਆ, ਤਾਂ ਉਹਦੇ ਵਿੱਚ ਵੀ ਅਸੀਂ ਆਪਦਾ ਬਣਦਾ ਹਿੱਸਾ ਪਾਈਏ ਕਿ ਅਸੀਂ ਜਿਹੜਾ ਕੂੜਾ ਕਰਕਟ ਜਾਂ ਕੋਈ ਹੋਰ ਇੱਟਾਂ ਵੱਟੇ ਰੋੜੇ, ਉਹ ਅਸੀਂ ਸੀਵਰੇਜ ਦੇ ਵਿੱਚ ਨਾ ਸੁੱਟੀਏ। ਰਾਦਰ ਜੇ ਕੋਈ ਸੁੱਟ ਰਿਹਾ ਉਹਨੂੰ ਰੋਕੀਏ, ਕਿਉਂਕਿ ਫਿਰ ਸਾਨੂੰ ਕੰਪਲੇਂਟ ਹੁੰਦੀ ਹੈ ਕਿ ਇਹ ਬੰਦ ਹੋ ਜਾਂਦਾ ਬਹੁਤ ਛੇਤੀ। ਸਰਕਾਰਾਂ ਕੋਲੇ ਬਜਟ ਵੀ ਉੱਦਾਂ ਹੀ ਦੇ ਹੁੰਦੇ ਨੇ, ਅਸੀਂ ਸਰਕਾਰਾਂ ਨੂੰ ਵੀ ਤਾਂ ਬਲੇਮ ਕਰਦੇ ਹਾਂ, ਪਰੰਤੂ ਕਿਤੇ ਨਾ ਕਿਤੇ ਅਸੀਂ ਵੀ ਸਮੱਸਿਆ ਨੂੰ ਵਧਾਉਣ 'ਚ ਹਿੱਸਾ ਪਾਉਂਦੇ ਹਾਂ। ਐਵੇਂ ਜਿਵੇਂ ਜਿਹੜੇ ਅਵਾਰਾ ਪਸ਼ੂਆਂ ਦੀ ਸਮੱਸਿਆ ਹੈ ਜਾਂ ਸਮਾਜ 'ਚ ਹੋਰ ਵੀ ਕਈ ਸਮੱਸਿਆ ਜਿਹੜੇ ਫੇਸ ਕਰ ਰਿਹਾ ਹੈ, ਆਓ ਪਰਮਾਤਮਾ ਅੱਗੇ ਬੇਨਤੀ ਕਰੀਏ ਆਉਣ ਵਾਲੇ ਸਾਲ 'ਚ ਅਸੀਂ ਸਾਰੀਆਂ ਸਮੱਸਿਆਵਾਂ ਨੂੰ ਰਲ ਮਿਲ ਕੇ ਹੱਲ ਕਰ ਸਕੀਏ। ਇੱਕ ਵਾਰੀ ਫਿਰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ।